ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਸੰਤ ਕੀ ਧੂਰ ਮਿਟੇ ਅਘ ਕੋਟ। ਸੰਤ ਪ੍ਰਸਾਦ ਜਨਮ ਮਰਨ ਤੇ ਛੋਟ। ਸੰਤ ਕਾ ਦਰਸ ਪੂਰਨ ਇਸ਼ਨਾਨ। ਸੰਤ ਕਿਰਪਾ ਤੇ ਜਪੀਐ ਨਾਮ। ਰਹਾਉ। ਸੰਤ ਕੈ ਸੰਗ ਮਿਟਿਆ ਹੰਕਾਰ। ਦ੍ਰਿਸ਼ਟ ਆਵੈ ਸਭ ਏਕੰਕਾਰ। ਸੰਤ ਸੋ ਪ੍ਰਸੰਨ ਆਏ ਵਸ ਪੰਚਾ। ਅੰਮ੍ਰਿਤ ਨਾਮ ਹਿਰਦੈ ਲੈ ਸੰਚਾ। ਕਹੋ ਨਾਨਕ ਜਾ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੈ ਚਰਨ। ਕਹੋ ਨਾਨਕ ਜਾ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੇ ਚਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 188 ਅਤੇ 189 ਦੇ ਉੱਪਰ ਅੰਕਿਤ ਹੈ। ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਰਹਾਉ ਦੀਆਂ ਪੰਕਤੀਆਂ ਹਨ। ਸੰਤ ਕਾ ਦਰਸ ਪੂਰਨ ਇਸ਼ਨਾਨ, ਸੰਤ ਕਿਰਪਾ ਤੇ ਜਪੀਐ ਨਾਮ। ਰਹਾਉ। ਸੰਤ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਰਮੇਸ਼ਰ ਵਾਸਤੇ ਵੀ ਆਇਆ ਹੈ। ਸੰਤ ਸ਼ਬਦ ਗੁਰੂ ਵਾਸਤੇ ਵੀ ਹੈ। ਸੰਤ ਸ਼ਬਦ ਗੁਰਮੁਖ ਪਿਆਰਿਆਂ ਵਾਸਤੇ ਵੀ ਹੈ।
ਪਰ ਇਸ ਸ਼ਬਦ ਦੀ ਦੁਰਵਰਤੋਂ ਜਿਹੜੀ ਹੈ, ਜਿਹੜੇ ਅਗਿਆਨਤਾ ਦੇ ਵਿੱਚ ਲੋਕਾਂ ਨੂੰ ਫਸਾ ਕੇ ਇਸ ਸੰਤ ਸ਼ਬਦ ਦੀ ਦੁਰਵਰਤੋਂ ਕਰਕੇ ਲੋਕਾਂ ਨੂੰ ਭਰਮਾ ਦਿੰਦੇ ਆ। ਤੇ ਇਸ ਕਰਕੇ ਇਹ ਸ਼ਬਦ ਜਿਹੜਾ ਬੜਾ ਸਿੱਖ ਕੌਮ ਦੇ ਵਿੱਚ ਅੱਜ ਬਦਨਾਮ ਕਹਿ ਦਿਓ ਉਹ ਕਰ ਦਿੱਤਾ ਗਿਆ। ਸਿਰਫ ਥੋੜ੍ਹੇ ਜਿਹੇ ਪਰਸੈਂਟ ਲੋਕ ਹਨ ਜਿਹੜੇ ਸਾਰਿਆਂ ਨੂੰ ਹੀ ਉਸ ਸ਼੍ਰੇਣੀ ਵਿੱਚ ਖੜ੍ਹੇ ਕਰ ਦਿੰਦੇ ਆ। ਵੈਸੇ ਤਾਂ ਇਤਿਹਾਸ ਦੇ ਵਿੱਚ 1920 ਤੋਂ ਪਹਿਲਾਂ ਐਸਾ ਕੋਈ ਗੁਰਸਿੱਖ ਨਹੀਂ ਦਿਖਦਾ ਜਿਹਦੇ ਨਾਮ ਦੇ ਨਾਲ ਸੰਤ ਸ਼ਬਦ ਆਇਆ ਹੋਵੇ। ਜੇ ਆਪਾਂ ਆਰੰਭ ਤੋਂ ਵੀ ਦੇਖਦੇ ਹਾਂ, ਭਾਈ ਮਰਦਾਨਾ ਜੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਪੰਜ ਪਿਆਰੇ, ਭਾਈ ਦਇਆ ਸਿੰਘ, ਧਰਮ ਸਿੰਘ। ਤਕਰੀਬਨ 1920 ਤੋਂ ਬਾਅਦ ਇਹ ਸ਼ਬਦ ਦੀ ਜਿਹੜੀ ਹੈ ਬੜੀ ਵਰਤੋਂ ਹੋਣ ਲੱਗ ਗਈ ਤੇ ਥੋੜ੍ਹੇ ਸਮੇਂ ਬਾਅਦ ਇਹਦੀ ਫਿਰ ਦੁਰਵਰਤੋਂ ਹੋ ਗਈ। ਇੱਥੇ ਜਿਹੜਾ ਸੰਤ ਸ਼ਬਦ ਹੈ ਇਹ ਗੁਰੂ ਵਾਸਤੇ ਆਇਆ। ਮਹਾਰਾਜ ਕਹਿੰਦੇ ਸੰਤ ਕਾ ਦਰਸ ਪੂਰਨ ਇਸ਼ਨਾਨ। ਜਿਹੜਾ ਗੁਰੂ ਦਾ ਦਰਸ਼ਨ ਹੈ ਨਾ, ਉਹ ਪੂਰਨ ਇਸ਼ਨਾਨ ਹੈ। ਅਧੂਰੇ ਇਸ਼ਨਾਨ ਤਾਂ ਲੋਕੀ ਕਰਦੇ ਫਿਰਦੇ ਸੀ। ਤੀਰਥ ਜਾਓ ਤਾਂ ਹਉ ਹਉ ਕਰਤੇ, ਪੰਡਤ ਪੁੱਛੋ ਤਾਂ ਮਾਇਆ ਰਾਤੇ। ਸਤਿਗੁਰੂ ਨੇ ਆਖਿਆ ਮੈਂ ਵੀ ਜਾਣਾ ਤੀਰਥਾਂ ਤੇ, ਮੈਂ ਕੋਈ ਖੰਡਨ ਨਹੀਂ ਕਰ ਰਿਹਾ, ਪਰ ਮੇਰਾ ਕਿਹੜਾ ਤੀਰਥ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰੂ ਦਾ ਸ਼ਬਦ ਹੀ ਮੇਰੇ ਵਾਸਤੇ ਸਭ ਤੋਂ ਵੱਡਾ ਤੀਰਥ ਹੈ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ, ਗੁਰੂ ਮਹਾਰਾਜ ਕਹਿੰਦੇ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਭਾਣੇ ਕੈ ਨਾਏ ਕਰੀ। ਕਹਿੰਦੇ ਜੇ ਮੈਨੂੰ ਭਾਉਂਦਾ ਨਹੀਂ ਮੈਂ ਨਹਾ ਕੇ ਕੀ ਕਰਨਾ। ਇਸ਼ਨਾਨ ਇੱਕ ਸਰੀਰ ਦਾ ਇਸ਼ਨਾਨ, ਉਹ ਵੀ ਗੁਰਬਾਣੀ ਵਿੱਚ ਸਤਿਗੁਰ ਨੇ ਆਖਿਆ ਵੀ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਤਨ ਮਨ ਭਏ ਅਰੋਗਾ। ਇਹ ਵੀ ਆਖਿਆ। ਪਰ ਇਹ ਵੀ ਸਤਿਗੁਰੂ ਮਹਾਰਾਜ ਨੇ ਆਖਿਆ ਵੀ ਅੰਦਰਲਾ ਵੀ ਇਸ਼ਨਾਨ ਕਰਨਾ। ਉਹ ਕਿੱਦਾਂ ਹੋਏਗਾ? ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ।
ਗੁਰੂ ਦਾ ਦਰਸ਼ਨ, ਗੁਰੂ ਮਹਾਰਾਜ ਦਾ ਉਪਦੇਸ਼, ਗੁਰੂ ਦੀ ਸਿੱਖਿਆ, ਇਹ ਪੂਰਨ ਇਸ਼ਨਾਨ ਹੈ। ਮਹਾਰਾਜ ਕਹਿੰਦੇ ਸੋਚ ਕਰੇ ਦਿਨਸ ਰਾਤ, ਦਿਨ ਰਾਤ ਨਹਾਉਂਦਾ ਫਿਰਦਾ, ਮਨ ਕੀ ਮੈਲ ਨਾ ਤਨ ਤੇ ਜਾਤ, ਇਸ ਦੇਹੀ ਕੋ ਉਹ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਜਪਜੀ ਸਾਹਿਬ ਦੀ ਸਭ ਤੋਂ ਪਹਿਲੀ ਪੰਕਤੀ ਹੈ। ਹੁਣ ਪੜ੍ਹਨ ਲੱਗੇ ਅਸੀਂ ਥੋੜ੍ਹਾ ਜਿਹੀਆਂ ਮਾਤਰਾ ਛੱਡ ਦਿੰਨੇ ਹਾਂ ਤੇ ਉਹਦਾ ਅਰਥ ਜਿਹੜਾ ਹੈ ਉਹ ਹੋਰ ਪਾਸੇ ਲੈ ਜਾਂਦੇ। ਹੁਣ ਉੱਥੇ ਸਪਸ਼ਟ ਲਿਖਿਆ, ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਅਸੀਂ ਪੜ੍ਹਦੇ ਹਾਂ ਸੋਚੇ ਸੋਚਣਾ, ਸੋਚੇ ਮਤਲਬ ਸੋਚਣ ਤੋਂ ਲੈ ਲੈਂਦੇ। ਚੱਚੇ ਨੂੰ ਦੋ ਲਾਵਾਂ ਲੱਗੀਆਂ, ਚੇ ਔਰ ਚੈ ਦੇ ਵਿੱਚ ਬਹੁਤ ਅੰਤਰ ਹੈ। ਸੋਚਾ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਭਗਤ ਨਾਮਦੇਵ ਜੀ ਕਹਿੰਦੇ ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨਾ ਜਾਣਾ, ਲੋਕ ਪਤੇਨੇ ਕਛ ਨਾ ਹੋਈਏ ਨਾਹੀ RAM ਇਆਨਾ। ਅੱਜ ਗੁਰੂ ਮਹਾਰਾਜ ਕਹਿ ਰਹੇ ਆ, ਕਹਿੰਦੇ ਸੰਤ ਕਾ ਦਰਸ ਪੂਰਨ ਇਸ਼ਨਾਨ। ਗੁਰੂ ਸੰਤ ਦਾ ਦਰਸ਼ਨ, ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼ ਹੀ ਸਾਡੇ ਵਾਸਤੇ ਪੂਰਨ ਇਸ਼ਨਾਨ ਹੈ। ਸੰਤ ਕਿਰਪਾ ਤੇ ਜਪੀਐ ਨਾਮ, ਸੰਤ ਕਿਰਪਾ ਤੇ ਜਪੀਐ ਨਾਮ। ਹੁਣ ਕਈ ਸ਼ਬਦ ਐਸੇ ਸੀ ਜਿਹਦਾ ਮੈਂ ਬੇਨਤੀ ਕੀਤੀ ਆ, ਉਹਨਾਂ ਦੀ ਦੁਰਵਰਤੋਂ ਬਹੁਤ ਕੀਤੀ ਗਈ। ਜਿਹੜੇ ਅਖੌਤੀ ਸੰਤ ਹੈ ਉਹ ਇੱਕ ਸ਼ਲੋਕ ਪੜ੍ਹਦੇ ਆ ਕਬੀਰ ਸਾਹਿਬ ਦਾ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਹੁਣ ਗੁਰੂ ਮਹਾਰਾਜ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਜਿੱਦਾਂ ਹੁਣ ਸੁਖਮਨੀ ਸਾਹਿਬ ਦੇ ਵਿੱਚ ਆਇਆ, ਸੰਤ ਸਰਨ ਜੋ ਜਨ ਪਰੇ ਸੋ ਜਨ ਉਧਰਨ ਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਹੁਣ ਸੁਖਮਨੀ ਸਾਹਿਬ ਦੇ ਵਿੱਚ ਇਹ ਗੁਰੂ ਮਹਾਰਾਜ ਕਹਿੰਦੇ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ ਤਿਸ ਕੇ ਸੰਗ ਸਿਖ ਉਧਰੇ ਨਾਨਕ ਹਰ ਗੁਣ ਗਾਓ। ਹੁਣ ਦੋ ਗੱਲਾਂ ਤਾਂ ਨਹੀਂ ਗੁਰੂ ਸਾਹਿਬ ਮਹਾਰਾਜ ਲਿਖਦੇ। ਹੁਣ ਉਹਨਾਂ ਭਲੇ ਪੁਰਸ਼ਾਂ ਨੂੰ ਪੁੱਛੋ ਵੀ ਚਲੋ ਠੀਕ ਹੈ ਵੀ ਇੱਕ ਰਾਮ ਹੋ ਗਿਆ, ਰੱਬ ਵਾਹਿਗੁਰੂ ਹੋ ਗਿਆ, ਅਕਾਲ ਪੁਰਖ ਹੋ ਗਿਆ, ਇੱਕ ਤੁਹਾਡਾ ਸੰਤ ਹੋ ਗਿਆ, ਗੁਰੂ ਕਿੱਥੇ ਗਿਆ? ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਇੱਥੇ ਵੀ ਸੰਤ ਭਾਵ ਗੁਰੂ, ਗੁਰੂ ਕਿਰਪਾ ਕਰਦਾ ਹੈ, ਸੰਤ ਕਿਰਪਾ ਤੇ ਜਪੀਐ ਨਾਮ ਰਹਾਉ। ਸੰਤ ਕੀ ਧੂਰ ਮਿਟੇ ਅਘ ਕੋਟ।
ਜੇ ਐੜੇ ਦੇ ਨਾਲ ਗੱਗਾ ਆਉਂਦਾ ਤੇ ਅੱਗ ਹੋ ਜਾਂਦਾ, ਅੱਗ। ਇਹ ਹੁਣ ਘੱਗਾ ਲਿਖਿਆ, ਐੜੇ ਘੱਗਾ, ਅੱਗ। ਅੱਗ ਮਤਲਬ ਪਾਪ। ਹੁਣ ਕੋਟ ਸ਼ਬਦ ਲਿਖਿਆ। ਹੁਣ ਕੋਟ ਸ਼ਬਦ ਅਸੀਂ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ। ਉੱਥੇ ਕੋਟ, ਦੋ ਕੋਟ ਆਉਂਦੇ ਆ, ਕੋਟੀ, ਕੋਟ, ਕੋਟ। ਕੋਟ ਦੇ ਇੱਕ ਟਹਿਕੇ ਨੂੰ ਸਿਹਾਰੀ ਆਉਂਦੀ ਆ ਤੇ ਇੱਕ ਟਹਿਕੇ ਨੂੰ ਔਂਕੜ ਆਉਂਦਾ। ਹੁਣ ਇੱਥੇ ਕੋਟ ਸ਼ਬਦ ਦਾ ਅਰਥ ਹੈ ਕਰੋੜ। ਜਦੋਂ ਟਹਿਕੇ ਨੂੰ ਸਿਹਾਰੀ ਆਊਗੀ ਉਹਦਾ ਵੀ ਅਰਥ ਕਰੋੜ ਹੈ। ਤੇ ਇੱਕ ਕੋਟ ਆਉਂਦਾ ਜਿਹਦਾ ਅਰਥ ਹੈ ਕਿਲਾ। ਕਿਲਾ, ਕੋਟ, ਜਦੋਂ ਟਹਿਕੇ ਨੂੰ ਔਂਕੜ ਆਏਗਾ। ਤੇ ਸਿਰਫ ਜਦੋਂ ਲਗਾ ਮਾਤਰਾ ਨੂੰ ਧਿਆਨ ਦੇ ਨਾਲ ਪੜ੍ਹਦੇ ਉਹਦੇ ਅਰਥ ਵੀ ਬਣਦੇ ਆ। ਜੇ ਹੁਣ ਅੱਖਾਂ ਮੀਟ ਕੇ ਪੜ੍ਹੀ ਗਏ ਆਪਾਂ ਵੀ ਸੁਣਿਆ ਸੁਣਾਇਆ ਕਰੀ ਗਏ ਤੇ ਪੱਲੇ ਕੁਛ ਨਹੀਂ ਪੈਂਦਾ। ਸੰਤ ਕੀ ਧੂਰ ਮਿਟੇ ਅਘ ਕੋਟ। ਅਘ ਦਾ ਅਰਥ ਹੁੰਦਾ ਕਿ ਪਾਪ, ਕਰੋੜਾਂ ਹੀ ਪਾਪ ਕਹਿੰਦੇ ਸੰਤ ਕੀ ਧੂਰ। ਸੰਤ ਕੀ ਧੂਰ ਕੀ ਹੈ? ਸੰਤ ਦਾ ਉਪਦੇਸ਼, ਗੁਰੂ ਦਾ ਉਪਦੇਸ਼। ਗੁਰੂ ਦੇ ਉਪਦੇਸ਼ ਨਾਲ ਕਰੋੜਾਂ ਹੀ ਪਾਪ ਮਿਟ ਜਾਂਦੇ ਹਨ। ਸੰਤ ਪ੍ਰਸਾਦ, ਪ੍ਰਸਾਦ ਮਤਲਬ ਉਹਦੀ ਕਿਰਪਾ, ਗੁਰੂ ਦੀ ਕਿਰਪਾ ਦੇ ਨਾਲ ਜਨਮ ਮਰਨ ਤੇ ਛੋਟ। ਜਿਹੜਾ ਜਨਮ ਮਰਨ ਦਾ ਚੱਕਰ ਪਿਆ ਉਹ ਤੋਂ ਮਨੁੱਖ ਛੁੱਟ ਜਾਂਦਾ ਹੈ। ਸੰਤ ਕਾ ਦਰਸ ਪੂਰਨ ਇਸ਼ਨਾਨ, ਸੰਤ ਕਿਰਪਾ ਤੇ ਜਪੀਐ ਨਾਮ ਰਹਾਉ। ਸੰਤ ਕੇ ਸੰਗ ਮਿਟਿਆ ਹੰਕਾਰ। ਗੁਰੂ ਦਾ ਸੰਗ ਕਰਨ ਦੇ ਨਾਲ ਮਨੁੱਖ ਦਾ ਹੰਕਾਰ ਮਿਟ ਜਾਂਦਾ ਹੈ। ਸੰਤ ਕਾ ਸੰਗ ਮਿਟਿਆ ਹੰਕਾਰ। ਕਿਉਂਕਿ ਗੁਰੂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਬਹੁਤ ਗੱਲਾਂ ਗੁਰੂ ਸਾਡੀਆਂ ਪ੍ਰਵਾਨ ਕਰ ਲੈਂਦਾ, ਸਾਡੇ ਔਗਣ ਜਿਹੜੇ ਆ ਉਹਨਾਂ ਨੂੰ ਨਹੀਂ ਦੇਖਦਾ। ਇੱਕੋ ਗੱਲ ਜਿਹੜੀ ਆ ਗੁਰੂ ਪਰਮੇਸ਼ਰ ਨੂੰ ਚੰਗੀ ਨਹੀਂ ਲੱਗਦੀ, ਕਹਿੰਦੇ ਹਰ ਜੀਉ ਹੰਕਾਰ ਨਾ ਭਾਵੇ, ਉਹਨੂੰ ਹੰਕਾਰ ਨਹੀਂ ਚੰਗਾ ਲੱਗਦਾ। ਤੇ ਸੰਤ ਕੇ ਸੰਗ ਮਿਟਿਆ ਹੰਕਾਰ। ਹੁਣ ਸੱਚ ਬੋਲਣਾ ਵੀ ਲੋਕਾਂ ਨੂੰ ਹੰਕਾਰ ਲੱਗਦਾ ਹੁੰਦਾ, ਕਈਆਂ ਨੂੰ ਲੱਗਦਾ ਵੀ ਸੱਚ ਬੋਲਣਾ ਵੀ ਹੰਕਾਰ। ਨਹੀਂ, ਸੱਚ ਸੱਚ ਹੁੰਦਾ, ਹੰਕਾਰ ਹੰਕਾਰ ਹੁੰਦਾ। ਕਈਆਂ ਨੂੰ ਕਿਸੇ ਚੀਜ਼ ਦਾ ਹੰਕਾਰ। ਮਹਾਰਾਜ ਕਹਿੰਦੇ ਹੰਕਾਰ ਮਤਲਬ ਜ਼ੋਰ, ਜਿਸ ਤਰ੍ਹਾਂ ਪੜ੍ਹਦੇ ਨਾ ਆਪਾਂ, ਕਿਸੇ ਹੀ ਜ਼ੋਰ ਹੰਕਾਰ ਬੋਲਣ ਕਾ। ਕਈਆਂ ਨੂੰ ਇਹ ਆ ਵੀ ਮੈਂ ਬਹੁਤ ਜ਼ੋਰ ਦੀ ਬੋਲ ਲੈਂਦਾ ਤੇ ਲੋਕੀ ਮੇਰੀ ਸੁਣਦੇ ਆ। ਕਿਸ ਹੀ ਜ਼ੋਰ ਹੰਕਾਰ ਬੋਲਣ ਕਾ, ਕਿਸ ਹੀ ਜ਼ੋਰ ਹੰਕਾਰ ਮਾਇਆ ਕਾ। ਕਈਆਂ ਨੂੰ ਮਾਇਆ ਦਾ ਹੰਕਾਰ।
ਪਰ ਸਾਰੇ ਨਹੀਂ ਹੁੰਦੇ ਸਾਧ ਸੰਗਤ, ਕਈ ਹਨ ਜਿਨ੍ਹਾਂ ਦੇ ਬਹੁਤ ਕਿਰਪਾ ਹੈ, ਪਰ ਉਹ ਇੱਕ ਪੈਸੇ ਦਾ ਵੀ ਹੰਕਾਰ ਨਹੀਂ ਹੁੰਦਾ ਉਹਨਾਂ ਨੂੰ। ਨਿਰਮਾਣਤਾ ਜਿਹੜੀ ਹੈ ਉਹਨਾਂ ਦੇ ਜੀਵਨ ਦੇ ਵਿੱਚ ਹੁੰਦੀ ਹੈ। ਮਹਾਰਾਜ ਕਹਿੰਦੇ ਸਾਨੂੰ ਰਸਤਾ ਦੱਸ ਦਿੱਤਾ ਕਿ ਗੁਰੂ ਦਾ ਸੰਗ ਕਰੋਗੇ ਤਾਂ ਹੰਕਾਰ ਮਿਟ ਜਾਏ। ਸੰਤ ਕੇ ਸੰਗ ਮਿਟਿਆ ਹੰਕਾਰ। ਗੁਰੂ ਸਾਹਿਬ ਜੀ ਗੁਰੂ ਕਲਗੀਧਰ ਪਾਤਸ਼ਾਹ ਦੇ ਕੋਲ ਨਾ ਇੱਕ ਸਿੱਖ ਆਇਆ ਸੀ ਤੇ ਉਹਦਾ ਨਾਮ ਸੀ ਲਾਲ ਸਿੰਘ। ਉਹਨੇ ਸਤਿਗੁਰੂ ਜੀ ਦੇ ਵਾਸਤੇ ਨਾ ਇੱਕ ਢਾਲ ਤਿਆਰ ਕੀਤੀ ਸੀ। ਇਤਿਹਾਸ ਲਿਖਦਾ ਕਿ ਉਹ ਢਾਲ ਜਿਹੜੀ ਸੀ ਨਾ ਗੈਂਡੇ ਦੀ ਖੱਲ ਦੀ ਸੀ ਤੇ ਉਹਦੇ ਵਿੱਚੋਂ ਗੋਲੀ ਵੀ ਨਹੀਂ ਨਿਕਲ ਸਕਦੀ, ਇੰਨੀ ਉਹ ਮਜ਼ਬੂਤ ਖੱਲ ਹੁੰਦੀ ਗੈਂਡੇ ਦੀ। ਤੇ ਜਦੋਂ ਢਾਲ ਬਣਾ ਕੇ ਲਿਆ ਨਾ ਦਸ਼ਮੇਸ਼ ਪਾਤਸ਼ਾਹ ਜੀ ਦੇ ਕੋਲ, ਮਹਾਰਾਜ ਜੀ ਨੇ ਉਹ ਢਾਲ ਲਈ ਤੇ ਕਹਿਣ ਲੱਗੇ ਪਾਤਸ਼ਾਹ, ਕਹਿਣ ਲੱਗੇ ਬੜੀ ਸੋਹਣੀ ਢਾਲ ਬਣਾਈ ਹੈ। ਕਹਿਣ ਲੱਗਾ ਜੀ ਹਾਂਜੀ, ਇਹਦੇ ਵਰਗੀ ਬਣ ਨਹੀਂ ਸਕਦੀ। ਗੁਰੂ ਮਹਾਰਾਜ ਕਹਿੰਦੇ ਬਿਲਕੁਲ ਬਹੁਤ ਵਧੀਆ ਬਣਾਈ ਹੈ। ਗੁਰੂ ਮਹਾਰਾਜ ਨੇ ਉਹਦੀ ਤਾਰੀਫ ਕੀਤੀ। ਪਰ ਜਦੋਂ ਇਹ ਤਾਰੀਫ ਹੁੰਦੀ ਨਾ, ਬੰਦੇ ਨੂੰ ਹੰਕਾਰ ਸੁਭਾਵਿਕ ਹੀ ਹੰਕਾਰ ਹੋ ਜਾਂਦਾ। ਮਹਾਰਾਜ ਇਹ ਬਿਲਕੁਲ ਕੋਈ ਬਣਾ ਹੀ ਨਹੀਂ ਸਕਦਾ। ਮਹਾਰਾਜ ਕਹਿੰਦੇ ਇਹਦੀ ਖਾਸੀਅਤ ਕੀ ਹੈ? ਮਹਾਰਾਜ ਇਹ ਗੈਂਡੇ ਦੀ ਖੱਲ ਦੀ ਆ ਤੇ ਇਹਦੇ ਵਿੱਚੋਂ ਗੋਲੀ ਵੀ ਨਹੀਂ ਨਿਕਲ ਸਕਦੀ। ਹੁਣ ਸਤਿਗੁਰੂ ਨੇ ਦੇਖਿਆ ਵੀ ਇਹ ਹੰਕਾਰ ਬੋਲਣ ਲੱਗ ਗਿਆ ਤੇ ਮਹਾਰਾਜ ਕਹਿੰਦੇ ਭਾਈ ਦੱਸ, ਗੋਲੀ ਨਹੀਂ ਨਿਕਲ ਸਕਦੀ ਜੇ ਮੈਂ ਚਲਾਵਾਂ? ਮਹਾਰਾਜ ਤੁਸੀਂ ਗੋਲੀ ਚਲਾਓ ਜਾਂ ਹੋਰ ਕੋਈ ਚਲਾਵੇ, ਗੋਲੀ ਨਹੀਂ ਨਿਕਲ ਸਕਦੀ ਇਹਦੇ ਵਿੱਚ। ਕਹਿੰਦੇ ਠੀਕ ਆ ਭਾਈ, ਸਵੇਰੇ ਆਈਂ ਤੇ ਸਵੇਰੇ ਨਾ ਆਪਾਂ ਇਹਦੀ ਪਰਖ ਕਰਾਂਗੇ, ਮੈਂ ਗੋਲੀ ਚਲਾਉਂਗਾ, ਤੂੰ ਲੈ ਕੇ ਖੜ੍ਹ ਜਾਈਂ ਸਾਹਮਣੇ। ਘਰ ਚਲਾ ਗਿਆ, ਘਰ ਵਾਲੀ ਨੂੰ ਦੱਸਿਆ। ਗੁਰੂ ਮਹਾਰਾਜ ਕਹਿੰਦੇ ਗੋਲੀ ਨਿਕਲ ਜਾਏਗੀ। ਮੈਂ ਕਿਹਾ ਹੋ ਹੀ ਨਹੀਂ ਸਕਦਾ, ਤਾਂ ਗੈਂਡੇ ਦੀ ਖੱਲ ਦੀ ਬਣਾਈ ਹੈ। ਉਹ ਘਰ ਵਾਲੀ ਥੋੜ੍ਹਾ ਜਿਹਾ ਗੁਰਮਤਿ ਦੇ ਨੇੜੇ ਸੀ ਤੇ ਉਹਨੇ ਆਖਿਆ ਵੀ ਢਾਲ ਟੁੱਟੇ ਨਾ ਟੁੱਟੇ ਪਰ ਤੇਰਾ ਹੰਕਾਰ ਜ਼ਰੂਰ ਤੋੜ ਦੇਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਸਮਝ ਆ ਗਈ ਕਿ ਮੈਂ ਕੁਛ ਬੋਲ ਕੇ ਆਇਆ। ਸਵੇਰ ਹੋਈ ਤੇ ਫਿਰ ਅਰਦਾਸ ਕੀਤੀ, ਜਾ ਕੇ ਨਾ ਦਰਬਾਰ ਵਿੱਚ ਪਹੁੰਚ ਗਿਆ। ਸਮਾਪਤੀ ਹੋਈ ਤੇ ਗੁਰੂ ਮਹਾਰਾਜ ਕਹਿੰਦੇ ਲਾਲ ਸਿੰਘ ਕਿੱਥੇ ਆ? ਖੜ੍ਹਾ ਹੋ ਗਿਆ ਹੱਥ ਜੋੜ ਕੇ। ਮਹਾਰਾਜ ਕਹਿੰਦੇ ਚੁੱਕ ਲੈ ਢਾਲ, ਸਾਹਮਣੇ ਖੜ੍ਹਾ ਹੋ ਜਾ। ਆਪਣੀ ਬੰਦੂਕ ਬੁਲਾਈ ਗੁਰੂ ਕਲਗੀਧਰ ਪਾਤਸ਼ਾਹ ਨੇ। ਕਹਿੰਦੇ ਵੀ ਹੁਣ ਨਿਸ਼ਾਨਾ ਬਣਾਵਾਂਗੇ। ਇਹਨੇ ਕਿਹਾ ਸੀ ਨਾ ਢਾਲ ਤੇ ਗੋਲੀ ਨਹੀਂ ਨਿਕਲੇਗੀ। ਤੇ ਬਹੁਤ ਸਮਾਂ ਗੁਰੂ ਮਹਾਰਾਜ ਨਿਸ਼ਾਨਾ ਬਣਾ ਕੇ ਬੈਠੇ ਰਹੇ। ਆਖਰ ਨੂੰ ਮਹਾਰਾਜ ਨੇ ਬੰਦੂਕ ਰੱਖ ਦਿੱਤੀ।
ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਗੋਲੀ ਕਿਉਂ ਨਹੀਂ ਚਲਾਈ? ਸਤਿਗੁਰੂ ਕਹਿਣ ਲੱਗੇ, ਇਹ ਕਰਦਾ ਸੀ ਅਰਦਾਸ ਤੇ ਪਰਮੇਸ਼ਰ ਨੇ ਰੱਖਿਆ ਸੀ ਹੱਥ, ਗੁਰੂ ਨਾਨਕ ਨੇ ਹੱਥ ਰੱਖਿਆ ਸੀ। ਹੁਣ ਗੁਰੂ ਨਾਨਕ ਦੇ ਹੱਥ ਤੇ ਗੋਲੀ ਥੋੜ੍ਹੇ ਮਾਰਨੀ ਸੀ ਤੇ ਇਹਦਾ ਹੰਕਾਰ ਹੀ ਤੋੜਨਾ ਸੀ। ਤੇ ਗੁਰੂ ਦਾ ਸੰਗ ਕਰਕੇ ਕਿੰਨੇ ਆਏ ਗੁਰੂ ਮਹਾਰਾਜ ਦੇ ਕੋਲ, ਪੈਂਦੇ ਖਾਂ ਵਰਗੇ ਪਠਾਣ ਜਿਹੜਾ ਨੂੰ ਗੁਰੂ ਮਹਾਰਾਜ ਨੇ ਹੱਥੀਂ ਪਾਲਿਆ ਸੀ, ਇੱਕ ਦਿਨ ਛੇਵੇਂ ਪਾਤਸ਼ਾਹ ਦੇ ਸਾਹਮਣੇ ਹੰਕਾਰੀ ਹੋ ਕੇ ਖੜ੍ਹ ਗਏ। ਬਥੇਰੇ ਆਏ, ਕਿੰਨਾ ਹੰਕਾਰ ਸੀ 1984 ਦੇ ਵਿੱਚ, ਕਿੰਨਾ ਹੰਕਾਰ ਸੀ ਸਮੇਂ ਦੀ ਸਰਕਾਰ ਨੂੰ, ਕਿੰਨਾ ਹੰਕਾਰ ਸੀ, ਅਸੀਂ ਆਹ ਕਰਦੇ ਹਾਂ, ਆਹ ਕਰਦੇ ਹਾਂ। ਤੇ ਹੁੰਦਾ ਕੀ ਹੈ? ਹੁੰਦਾ ਉਹ ਹੈ ਜੋ ਪ੍ਰਮਾਤਮਾ ਕਰਦਾ ਹੈ। ਸਾਧ ਸੰਗਤ ਜੀ, ਜਿਹੜਾ ਅੱਜ ਦਾ ਦਿਨ ਹੈ 4 ਜੂਨ ਦਾ, 4 ਜੂਨ ਨੂੰ ਸਵੇਰੇ ਅੰਮ੍ਰਿਤ ਵੇਲੇ 4:40 ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਵੈਸੇ ਤਾਂ ਪੂਰੇ ਦਿਨ ਵਿੱਚ 10 ਗੋਲੇ ਬੰਬ ਦੇ ਸਿੱਟੇ ਗਏ ਸੀ ਤੇ ਐਡਾ ਵੱਡਾ ਧਮਾਕੇ ਵਾਲਾ ਬੰਬ ਸਿੱਟਿਆ ਗਿਆ ਸੀ ਵੀ ਇਹਦੇ ਨਾਲ ਡਰ ਕੇ ਜਿਹੜੇ ਅੰਦਰ ਖੜ੍ਹੇ ਹਨ, ਅੰਦਰ ਬੈਠੇ ਆ, ਜਿਹਨਾਂ ਕੋਲ ਹਥਿਆਰ ਤੇ ਉਹ ਚਿੱਟੀ ਝੰਡੀ ਦਿਖਾ ਦੇਣਗੇ ਵੀ ਯੁੱਧ ਬੰਦ ਕਰ ਦਿਓ, ਜਾਂ ਹੱਥ ਖੜ੍ਹੇ ਕਰਕੇ ਬਾਹਰ ਆ ਜਾਣਗੇ। ਤੇ ਉਹਦੀ ਆਵਾਜ਼ ਵੀ ਕਹਿੰਦੇ ਕਿੰਨੇ ਕਿਲੋਮੀਟਰਾਂ ਤੱਕ ਆਵਾਜ਼ ਸੁਣਾਈ ਦਿੱਤੀ ਸੀ। ਤੇ ਜਿਹੜਾ ਉੱਪਰਲਾ ਸੁਨਹਿਰੀ ਗੁੰਬਦ ਹੈ ਉਸ ਵੇਲੇ ਅੱਧਾ ਟੁੱਟ ਚੁੱਕਾ ਸੀ, ਐਡਾ ਵੱਡਾ ਧਮਾਕਾ ਹੋਇਆ ਉਸ ਦਰਬਾਰ ਸਾਹਿਬ। 4:40 ਤੇ ਹੁਕਮਨਾਮਾ 4:30 ਵਜੇ ਹੁੰਦਾ ਅੱਜ ਦੇ ਜਿਹੜਾ ਦਿਨ ਚੱਲਦੇ ਪਏ, ਹੁਕਮਨਾਮਾ ਸਮਾਪਤ ਹੋਇਆ ਤੇ ਬੰਬ ਸਿੱਟਿਆ ਗਿਆ, 2 ਸਿੱਟੇ ਗਏ। ਤੇ ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਰਾਗੀ ਜਥਾ ਕੀਰਤਨ ਕਰ ਰਿਹਾ ਸੀ। ਪਹਿਲਾਂ ਦਰਬਾਰ ਸਾਹਿਬ ਕਰਦੇ ਹੁੰਦੇ ਸਨ ਭਾਈ ਮੁਖਤਿਆਰ ਸਿੰਘ, ਉਹ ਬਾਅਦ ਵਿੱਚ ਉਹਨਾਂ ਨੇ ਇਸ ਗੱਲ ਨੂੰ, ਕਿਉਂਕਿ ਉਹ ਜਿਸ ਵੇਲੇ ਸੰਗਤ ਨੂੰ ਫੜਿਆ ਗਿਆ ਉਹਨਾਂ ਦੇ ਵਿੱਚ ਵੀ ਸਨ ਤੇ ਜੋਧਪੁਰ ਜੇਲ੍ਹ ਵਿੱਚ ਬੰਦ ਵੀ ਰਹੇ। ਉਹਨਾਂ ਨੇ ਫਿਰ ਇਸ ਗੱਲ ਦਾ ਦੱਸਿਆ ਵੀ ਜਦੋਂ ਬੰਬ ਡਿੱਗਿਆ ਅਸੀਂ ਕੀਰਤਨ ਕਰ ਰਹੇ ਸੀ ਸ੍ਰੀ ਅਕਾਲ ਤਖਤ ਸਾਹਿਬ, ਸਾਹਮਣੇ ਮੇਜਰ ਸੁਬੇਗ ਸਿੰਘ ਜੀ ਬੈਠੇ ਆ ਤੇ ਉਹਨਾਂ ਨੇ ਆਖਿਆ ਵੀ ਉਹਨਾਂ ਦੀ ਡਿਊਟੀ ਸੀ ਵੀ ਹੁਣ ਸਾਰਿਆਂ ਨੂੰ ਮੋਰਚਿਆਂ ਤੇ ਭੇਜਣਾ ਸਿੰਘਾਂ ਨੂੰ, ਤੇ ਉਹਨਾਂ ਨੇ ਆਖਿਆ ਵੀ ਕੀਰਤਨ ਕੀਰਤਨ, ਉਹ ਡਰ ਗਿਆ, ਉਹ ਕੀਰਤਨ ਛੱਡ ਕੇ ਦੋ ਜਿਹੜੇ ਸਿੰਘ ਸੀ ਆਲੇ ਦੁਆਲੇ ਵਾਲੇ, ਉਹ ਸੰਤ ਜੀ ਬੇਸਮੈਂਟ ਵਿੱਚ ਸੀਗੇ ਅਕਾਲ ਤਖਤ ਸਾਹਿਬ ਦੀ, ਉੱਥੇ ਚਲੇ ਗਏ। ਤੇ ਮੁਖਤਿਆਰ ਸਿੰਘ ਕਹਿੰਦਾ ਮੈਂ ਬਾਹਰ ਆ ਗਿਆ। ਤੇ ਸੰਤ ਜੀ ਨੇ ਪੁੱਛਿਆ ਉਹ ਤੁਹਾਡਾ ਜਥੇਦਾਰ ਕਿੱਥੇ ਹੈ ਕੀਰਤਨ ਕਰਦਾ? ਮਹਾਰਾਜ ਉਹ ਤਾਂ ਬਾਹਰ ਚਲੇ ਗਏ। ਕਹਿੰਦੇ ਬੁਲਾ ਕੇ ਲਿਆ। ਉਹਨੂੰ ਬੁਲਾਇਆ, ਕਹਿੰਦਾ ਕਿ ਉਹ ਸਮਾਂ ਯਾਦ ਕਰ ਜਿੱਦਣ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਰਸਾ ਦੇ ਉੱਪਰ ਗੁਰੂ ਮਹਾਰਾਜ ਜੀ ਨੇ ਅੱਗੇ ਫੌਜਾਂ ਸਨ, ਪਿੱਛੇ ਫੌਜਾਂ ਸਨ, ਉੱਪਰੋਂ ਬਰਸਾਤ ਹੋ ਰਹੀ ਸੀ ਤੇ ਸਰਸਾ ਵੀ ਚੜ੍ਹੀ ਹੋਈ ਸੀ। ਉੱਥੇ ਵੀ ਆਸਾ ਕੀ ਵਾਰ ਦਾ ਕੀਰਤਨ, ਕਹਿੰਦੇ ਜਾ ਕੇ ਕੀਰਤਨ ਕਰੋ ਆਸਾ ਦੀ ਵਾਰ। ਸੰਪੂਰਨ ਕੀਰਤਨ ਹੋਇਆ, ਪੂਰੀ ਸਮਾਪਤੀ ਹੋਈ। ਤੇ ਉਹ ਸਿੰਘ ਸਨ ਜਿਹੜਾ ਨੇ ਉਸ ਸਮੇਂ ਦੇ ਵਿੱਚ ਐਡੀ ਵੱਡੀ ਸੇਵਾ ਨਿਭਾਈ। ਇੱਕ ਬੇਨਤੀ ਕਰਾਂਗਾ, ਜੇ ਸਮਝਦੇ ਆ ਨਾ ਜਿਹੜੇ ਲੋਕ ਸਮਝਦੇ ਆ ਵੀ ਗੁਰੂ ਗ੍ਰੰਥ ਸਾਹਿਬ ਬੋਲਦਾ ਨਹੀਂ ਹੈ, ਉਹਨਾਂ ਵਾਸਤੇ ਸਾਧ ਸੰਗਤ ਜੀ ਪ੍ਰਤੱਖ ਹੈ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ ਜਿਹੜੇ ਦਿਨ ਚੱਲਦੇ ਪਏ ਨਾ, ਜਿੱਦਣ 2-3 ਦਿਨ ਬਾਅਦ ਸੇਵਾ ਹੋਈ, ਸਫਾਈ ਹੋਈ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ, ਤੇ ਹਰੇਕ ਸਿੱਖ ਦੀ ਅੱਖਾਂ ਦੇ ਵਿੱਚ ਹੰਝੂ ਸਾ। ਗੁਰੂ ਮਹਾਰਾਜ ਦੇਖੋ ਪਾਪੀਆਂ ਨੇ ਕਿੰਨਾ ਨੁਕਸਾਨ ਕੀਤਾ ਹੈ ਉਹ ਅਸਥਾਨ ਦਾ ਜਿਹਦੇ ਬਾਰੇ ਗੁਰੂ ਅਰਜਨ ਸਾਹਿਬ ਕਹਿੰਦੇ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ। ਮਹਾਰਾਜ ਇਹਨਾਂ ਨੂੰ ਸਜ਼ਾ ਨਹੀਂ ਮਿਲੇਗੀ। ਸਤਿਗੁਰ ਨੇ ਉਦਣ ਹੁਕਮਨਾਮਾ ਜਾਰੀ ਕੀਤਾ ਸੀ, ਅੱਜ ਵੀ ਹੁਕਮਨਾਮਾ ਸਵੇਰੇ ਅੰਮ੍ਰਿਤ ਵੇਲੇ ਉਹੀ ਆਇਆ, ਅੱਜ ਤੁਸੀਂ ਦੇਖ ਲਿਓ। ਕਿਸ ਹੋਂ ਜਾਚੀ ਕਿਸ ਆਰਾਧੀ ਜਾਂ ਸਭ ਕੋ ਕੀਤਾ ਹੋਸੀ, ਜੋ ਜੋ ਦਿਸੇ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਇੱਕ ਦਿਨ ਆਏਗਾ ਇਹ ਜਿੰਨੇ ਵੱਡੇ ਵੱਡੇ ਆ ਨਾ, ਇੱਕ ਦਿਨ ਮਿੱਟੀ ਵਿੱਚ ਮਿਲ ਜਾਣਗੇ। 31 ਅਕਤੂਬਰ 1984 ਦਾ ਦਿਨ, ਜਿੱਦਣ ਉਹ ਪਾਪਣ ਇੰਦਰਾ ਗਾਂਧੀ ਨੂੰ ਮਾਰਿਆ ਗਿਆ, ਉਦਣ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਤੁਸੀਂ ਪੜ੍ਹੋ। ਉੱਥੇ ਗੁਰੂ ਮਹਾਰਾਜ ਨੇ ਅੰਮ੍ਰਿਤ ਵੇਲੇ ਹੁਕਮ ਕਰ ਦਿੱਤਾ ਸੀ ਗੁਰੂ ਗ੍ਰੰਥ ਸਾਹਿਬ ਜੀ ਨੇ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਓ, ਧੁਰ ਤੋਂ ਰੱਖਦਾ ਆਇਆ, ਪ੍ਰਹਿਲਾਦ ਜਨ ਤੁਧ ਰਾਖ ਲੈ ਹਰ ਜੀਓ, ਹਰਨਾਕਸ਼ ਮਾਰ ਪਚਾਇਆ। ਇਹ ਸਤਿਗੁਰੂ ਨੇ ਅੰਮ੍ਰਿਤ ਵੇਲੇ ਬੋਲ ਦਿੱਤਾ ਸੀ। ਤੇ ਜਿਹੜੇ ਭਾਵਨਾ ਅਸੀਂ ਰੱਖਦੇ ਆ ਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੋਲਦੇ ਆ ਭਾਵਨਾ, ਜਿੱਦਣ ਇਹ ਕੋਈ ਕਿਤਾਬ ਨਹੀਂ ਹੈ, ਇਹ ਤਾਂ ਗੁਰੂ ਨਾਨਕ ਦਾ ਹਿਰਦਾ ਹੈ, ਇਹ ਪਰਮੇਸ਼ਰ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਦਾ, ਵੱਡਿਆਂ ਵੱਡਿਆਂ ਦਾ ਹੰਕਾਰ ਟੁੱਟ ਗਿਆ। ਬਦਾਲੀ ਵਰਗੇ ਆਏ, ਮੱਸਾ ਰੰਗੜ ਵਰਗੇ ਆਏ, ਕਿੰਨੇ ਹਮਲੇ ਦਰਬਾਰ ਸਾਹਿਬ ਦੇ ਉੱਪਰ ਹੋਏ ਤੇ ਉਹ ਹੰਕਾਰ ਉਹਨਾਂ ਦਾ ਟੁੱਟ ਗਿਆ। ਤੇ ਮਹਾਰਾਜ ਕਹਿੰਦੇ ਸੰਤ ਕੇ ਸੰਗ ਮਿਟਿਆ ਹੰਕਾਰ, ਦ੍ਰਿਸ਼ਟ ਆਵੇ ਸਭ ਏਕੰਕਾਰ। ਹਾਂ, ਜਿਹਦਾ ਸੰਗ ਕਰਕੇ ਨਾ ਗੁਰੂ ਦਾ, ਜਿਹਦਾ ਹੰਕਾਰ ਟੁੱਟ ਜਾਂਦਾ, ਉਹਨੂੰ ਫਿਰ ਦੂਸਰਾ ਨਹੀਂ ਦਿਖਦਾ, ਉਹਨੂੰ ਰੱਬ ਦਿਖਦਾ। ਇਹ ਨਹੀਂ ਕਿ ਕੋਈ ਬੇਗਾਨਾ ਹੈ। ਜੇ ਆਪਾਂ ਸੰਗਤ ਵਿੱਚ ਆ ਕੇ ਸਾਡਾ ਅੰਦਰ ਭੇਦ ਭਾਵ ਬਣਿਆ ਹੈ ਕਿ ਆ ਫਲਾਨਾ ਬੰਦਾ ਇਹ ਇੱਦਾਂ ਹੈ, ਉਹ ਇੱਦਾਂ ਹੈ, ਗੁਰੂ ਮਹਾਰਾਜ ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣ ਆਈ। ਤੇ ਇਹ ਤਾਂ ਗੁਰੂ ਦਾ ਘਰ ਹੈ, ਇੱਥੇ ਹਰੇਕ ਬੰਦਾ ਪ੍ਰਵਾਨ ਹੈ ਜਿਹੜਾ ਗੁਰੂ ਨੇ ਆਪਣਾ ਸਿੱਖ ਬਣਾ ਲਿਆ, ਜਿਹਨੂੰ ਸਤਿਗੁਰੂ ਮਹਾਰਾਜ ਨੇ ਆਪਣੀ ਸਿੱਖੀ ਦਿੱਤੀ ਹੈ। ਇਹ ਨਹੀਂ ਕਿ ਮੈਂ ਗੁਰਦੁਆਰੇ ਆਉਂਦਾ ਮੈਂ ਹੀ ਸਿੱਖ ਹਾਂ, ਜਿਹੜੇ ਨਹੀਂ ਆਉਂਦੇ ਉਹ ਸਿੱਖ ਨਹੀਂ ਆ। ਜਿਹੜੇ ਉਹ ਵੀ ਤਾਂ ਬਾਣੀ ਪੜ੍ਹਦੇ ਨਾ, ਤੇ ਉਹ ਕਈ ਚੀਜ਼ਾਂ ਕਈ ਜਗ੍ਹਾ ਇੱਦਾਂ ਦੀਆਂ ਗੱਲਾਂ ਸੁਣਦੇ ਆ ਗੁਰਦੁਆਰਿਆਂ ਦੇ ਵਿੱਚ, ਉਹ ਪਾਰਟੀਬਾਜ਼ੀ ਬਣਾ ਲੈਂਦੇ ਵੀ ਆਹ ਇਹਦੀ ਉਗਰਾਈ ਵੀ ਨਹੀਂ ਲੈਣੀ ਆਪਾਂ, ਇਹਦੇ ਕੋਲੋਂ ਤਾਂ ਆਪਾਂ ਗੁਰਦੁਆਰੇ ਕੋਈ ਕੰਮ ਹੀ ਨਹੀਂ ਕਰਾਉਣਾ। ਭਾਵ ਕਿਉਂਕਿ ਸਾਡਾ ਹੰਕਾਰ ਬੋਲਦਾ ਹੈ ਨਾ, ਤੇ ਜਿੱਦਣ ਸਾਡੇ ਅੰਦਰ ਉਹ ਭੇਦ ਭਾਵ ਖਤਮ ਹੋ ਜਾਏਗਾ ਤੇ ਅਸੀਂ ਤਾਂ ਸਿੱਖ ਕਹਾ ਸਕਦੇ ਹਾਂ। ਜੇ ਅੰਦਰ ਸਾਡੇ ਭੇਦ ਭਾਵ ਹੀ ਆ ਕਿ ਆ ਵੱਡਾ ਛੋਟਾ ਹੈ ਤੇ ਇਹ ਆ ਗਰੀਬ ਆ ਅਮੀਰ ਹੈ, ਉਹਨੇ ਕੀ ਦੇਣਾ, ਇੱਦਾਂ ਪ੍ਰਬੰਧਕ ਕਰਦੇ ਗੱਲਾਂ, ਉਹਨਾਂ ਨੇ ਕੀ ਦੇਣਾ, ਉਹ ਉਹਨਾਂ ਦੇ ਕੋਲ ਕੀ ਹੈ। ਤੇ ਇੱਥੇ ਤਾਂ 1 ਰੁਪਈਆ ਵੀ ਜਿਹੜਾ ਦਿੰਦਾ ਨਾ ਉਹ ਵੀ ਪ੍ਰਵਾਨ ਹੈ।
ਇਹ ਨਹੀਂ ਕਿ ਤੂੰ 10 ਲੱਖ ਦੇਂਗਾ ਤੇਰਾ ਪ੍ਰਵਾਨ ਹੈ ਤੇ ਜਿਹੜਾ 500 ਮੱਥਾ ਟੇਕੇਗਾ ਉਹ ਪ੍ਰਵਾਨ। ਇੱਥੇ ਤਾਂ ਜਿਹੜਾ ਨਹੀਂ ਵੀ ਟੇਕੇਗਾ ਨਾ ਪੈਸਾ, ਉਹ ਵੀ ਪ੍ਰਵਾਨ ਹੈ। ਇੱਥੇ ਤਾਂ ਭਾਵਨਾ, ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਇਹ ਹੰਕਾਰ ਬੋਲਦਾ ਤੇ ਹੰਕਾਰ ਗੁਰੂ ਦੇ ਕੋਲ ਆ ਕੇ ਖਤਮ ਹੁੰਦਾ। ਸੰਤ ਕੇ ਸੰਗ ਮਿਟਿਆ ਹੰਕਾਰ, ਦ੍ਰਿਸ਼ਟ ਆਵੇ ਸਭ ਏਕੰਕਾਰ। ਸੰਤ ਸੋ ਪ੍ਰਸੰਨ ਆਏ ਵਸ ਪੰਚਾ। ਜਦੋਂ ਗੁਰੂ ਪ੍ਰਸੰਨ ਹੁੰਦਾ ਨਾ, ਬਖਸ਼ਿਸ਼ ਕਰਦਾ, ਅਸੀਂ ਪੰਜਾਂ ਦੇ ਵਸ ਵਿੱਚ ਆ ਨਾ, ਤੇ ਪੰਜਾਂ ਨੂੰ ਸਾਡੇ ਵਸ ਵਿੱਚ ਕਰ ਦਿੰਦਾ। ਫਿਰ ਅਸੀਂ ਉਹਨੂੰ ਆਪਣੇ ਹਿਸਾਬ ਨਾਲ ਚਲਾਉਂਦੇ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਨਹੀਂ ਤਾਂ ਅਸੀਂ ਉਹਦੇ ਹਿਸਾਬ ਨਾਲ ਚੱਲਦੇ ਹਾਂ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ, ਤੇ ਗੁਰੂ ਕਿਰਪਾ ਕਰ ਦਿੰਦਾ। ਸੰਤ ਸੋ ਪ੍ਰਸੰਨ ਆਏ ਵਸ ਪੰਚਾ, ਅੰਮ੍ਰਿਤ ਨਾਮ ਲੈ ਹਿਰਦੇ ਸੰਚਾ। ਅੰਮ੍ਰਿਤ ਨਾਮ ਹਿਰਦੈ ਲੈ ਸੰਚਾ। ਉਹਨਾਂ ਨੇ ਪਰਮੇਸ਼ਰ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਆਪਣੇ ਹਿਰਦੇ ਵਿੱਚ ਸੰਚ ਲਿਆ, ਇਕੱਠਾ ਕਰ ਲਿਆ। ਕਹੋ ਨਾਨਕ ਜਾਂ ਕਾ ਪੂਰਾ ਕਰਮ। ਕਰਮ ਦਾ ਇੱਥੇ ਅਰਥ ਹੈ ਉਹਦਾ ਭਾਗ, ਜਿਹਦੇ ਪੂਰੇ ਭਾਗ ਆ ਨਾ, ਜਿਹੜਾ ਵਡਭਾਗੀ ਆ। ਕਹੋ ਨਾਨਕ ਜਾਂ ਕਾ ਪੂਰਾ ਕਰਮ, ਤਿਸ ਭੇਟੇ ਸਾਧੂ ਕੇ ਚਰਨ। ਭੇਟੇ ਦਾ ਅਰਥ ਹੁੰਦਾ ਮਿਲਾਪ। ਉਹਨੂੰ ਪੂਰੇ ਗੁਰੂ ਦੇ ਚਰਨਾਂ ਨਾਲ ਮਿਲਾਪ ਹੋ ਜਾਂਦਾ, ਭਾਵ ਗੁਰੂ ਦੇ ਉਪਦੇਸ਼ਾਂ ਨਾਲ ਸਾਂਝ ਪਾ ਲੈਂਦਾ। ਮਹਾਰਾਜ ਆਪ ਕਿਰਪਾ ਕਰ ਰਹੇ ਆ। ਕਹਿੰਦੇ ਸੰਤ ਕਾ ਦਰਸ ਪੂਰਨ ਇਸ਼ਨਾਨ। ਇਹ ਤੁਸੀਂ ਬੈਠੇ ਹੋ ਨਾ, ਇਹ ਵੀ ਇਸ਼ਨਾਨ ਹੈ। ਆ ਸ਼ਬਦ ਪੜ੍ਹਦੇ ਨਾ, ਰਾਮਦਾਸ ਸਰੋਵਰ ਨੀਕਾ। ਇੱਥੇ ਰਾਮਦਾਸ ਦਾ ਅਰਥ ਕੀ ਹੈ? ਇਹ ਸਰੋਵਰ ਅੰਮ੍ਰਿਤਸਰ ਸਰੋਵਰ ਦੀ ਗੱਲ ਨਹੀਂ ਹੈ। ਇੱਥੇ ਰਾਮ ਦਾ ਦਾਸ, ਤੁਸੀਂ ਰਾਮ ਦੇ ਦਾਸ, ਸੰਗਤ ਬੈਠੀ ਹੈ। ਰਾਮਦਾਸ ਸਰੋਵਰ ਨੀਕਾ, ਇਹ ਬੜਾ ਚੰਗਾ ਸਰੋਵਰ, ਜੋ ਨਾਵੈ ਸੋ ਕੁੱਲ ਤਰਾਵੇ, ਉਧਾਰ ਹੋਆ ਹੈ ਜੀ ਕਾ। ਰਾਮਦਾਸ ਸਰੋਵਰ ਨਾਤੇ, ਸਭ ਲਾਥੇ ਪਾਪ ਕਮਾਤੇ। ਉਸ ਅੰਮ੍ਰਿਤ ਸਰੋਵਰ ਜਿਹੜਾ ਹੈ ਉਹਦੀ ਆਪਣੀ ਮਹਾਨਤਾ ਹੈ, ਕਿਉਂਕਿ ਅੱਜ ਵੀ ਆਪਾਂ ਅਰਦਾਸ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ। ਕਿਉਂ ਕਰਦੇ ਹਾਂ? ਕਿਉਂਕਿ ਸਾਨੂੰ ਇਸ਼ਨਾਨ ਕਰਨ ਤੇ ਵੀ ਪਾਬੰਦੀ ਸੀ। ਜਿਸ ਵੇਲੇ ਮੁਗਲਾਂ ਦਾ ਰਾਜ ਸੀ ਜਾਂ ਅਬਦਾਲੀ ਵਰਗੇ ਘੇਰਾ, ਸਿੱਖ ਆਪਣਾ ਭੇਸ ਬਦਲ ਬਦਲ ਕੇ ਜਾਂਦੇ ਸੀ, ਇਸ਼ਨਾਨ ਕਰਦੇ ਸੀ। ਅੱਜ ਵੀ ਦਰਬਾਰ ਸਾਹਿਬ ਦੇ ਅੰਦਰ ਜੋਤ ਜਗਦੀ ਹੈ। ਇੱਧਰ ਸੱਜੇ ਪਾਸੇ ਅੱਜ ਵੀ ਜੋਤ ਜਗਦੀ, ਦਰਬਾਰ ਸਾਹਿਬ ਅੰਦਰ ਜਾਓ। ਜੋਤਾਂ ਜਗਾਉਣੀਆਂ ਇਹ ਗੁਰਮਤਿ ਨਹੀਂ ਹੈ, ਪਰ ਉਹ ਜੋਤ ਕਿਉਂ ਜਗਾਈ ਜਾਂਦੀ ਹੈ? ਕਹਿੰਦੇ ਨਾ ਵੀ ਜਿੱਦਾਂ ਆਪਾਂ ਪੜ੍ਹਦੇ ਨਾ, ਉਹ 1 ਲੱਖ ਪੂਤ 1.25 ਲੱਖ ਨਾਤੀ, ਤੈ ਰਾਵਣ ਘਰ ਦੀਆ ਨਾ ਬਾਤੀ, ਮਤਲਬ ਉਹਦੀ ਅਣਖ ਖਤਮ ਕਰ ਦਿੱਤੀ, ਸਾਡੀ ਅਣਖ ਖਤਮ ਕੀਤੀ ਜਾ ਰਹੀ ਸੀ, ਪਰ ਉਹ ਜੋਤ ਜਗ ਰਹੀ ਹੈ, ਸਾਡੀ ਅਣਖ ਹੈ, ਸਾਡੀ ਸਿੱਖਾਂ ਦੀ ਅਣਖ ਜੀਂਦੀ ਹੈ। ਉਹ ਸਿੱਖ ਜਿੱਦਾਂ ਮਰਜ਼ੀ ਆਉਂਦੇ ਸੀ ਸਰੋਵਰ ਦੇ ਵਿੱਚ, ਭਾਵੇਂ ਲੁੱਕ ਕੇ ਜਾਂਦੇ ਸੀ, ਪਰ ਉਹ ਜੋਤ ਅੱਜ ਵੀ ਜਗਦੀ ਹੈ ਤੇ ਜਗਦੀ ਰਹੇ ਜੁਗੋ ਜੁਗ ਅਟਲ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਬਖਸ਼ਿਸ਼ ਕਰਨ। ਤੇ ਇਹ ਪੂਰਨ ਇਸ਼ਨਾਨ ਹੈ ਜੋ ਸੰਗਤ ਵਿੱਚ ਬੈਠ ਕੇ ਆਪਾਂ ਕਰਦੇ ਹਾਂ। ਸੰਤ ਕਾ ਦਰਸ ਪੂਰਨ ਇਸ਼ਨਾਨ, ਸੰਤ ਕਿਰਪਾ ਤੇ ਜਪੀਏ ਨਾਮ। ਉਹਦੀ ਕਿਰਪਾ ਦੇ ਨਾਲ ਹੀ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਏ ਜੀਉ। ਮਹਾਰਾਜ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਸਤਿਗੁਰੂ ਜੀ ਦਰ ਤੇ ਪ੍ਰਵਾਨ ਕਰਨ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਆਪ ਜੀਆਂ ਨੇ ਪ੍ਰਵਾਨ ਕਰਨੀਆਂ ਹੋਈਆਂ। ਅਣਗਿਣਤ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।